ਦੋ ਚੀਜ਼ਾਂ ਜਿਹੜੀਆਂ ਅਕਾਲੀ ਦਲ ਦੇ ਰਾਜ ਭਾਗ ਸਮੇਂ ਇਹਨਾਂ ਦੀ ਪੁਸ਼ਤ ਪਨਾਹੀ ਦੇ ਹੇਠ ਹੋਈਆਂ, ਇੱਕ ਗੁਰੂ ਸਾਹਿਬ ਦੀ ਬੇਅਦਬੀ ਤੇ ਇੱਕ ਘਰ ਘਰ ਜਿਹੜੇ ਨਸ਼ੇ ਪਹੁੰਚ ਗਏ। ਇਹਨਾਂ ਦੋ ਗੁਨਾਹਾਂ ਦੀ ਮਾਫੀ ਨਾ ਪ੍ਰਮਾਤਮਾ ਤੋਂ ਮਿਲਣੀ ਹੈ, ਨਾ ਲੋਕਾਂ ਤੋਂ ਮਿਲਣੀ ਹੈ। ਉਹ ਹੁਣ ਚਾਹੇ ਇਕੱਠੇ ਰਹਿ ਕੇ ਲੜ ਲੈਣ, ਚਾਹੇ ਅੱਡ ਅੱਡ ਹੋ ਕੇ ਲੜ ਲੈਣ, ਜਿਵੇਂ ਮਰਜ਼ੀ ਲੜ ਲੈਣ, ਰਿਜ਼ਲਟ ਹੈ ਜਿਹੜਾ ਉਹ ਜ਼ੀਰੋ ਹੀ ਰਹੂਗਾ। ਮੈਂ ਬੀਬਾ ਹਰਸਿਮਰਤ ਕੌਰ ਜੀ ਨੂੰ ਕਹਿਣਾ ਚਾਹੂੰਗਾ ਕਿ ਅਸੀਂ ਤਾਂ ਉਹੀ ਕੰਡੇ ਚੁਗ ਰਹੇ ਹਾਂ ਜਿਹੜੇ ਤੁਹਾਡੀ ਸਮੇਂ ਦੀ ਸਰਕਾਰ ਪੰਜਾਬ ਦੇ ਵਿੱਚ ਬੀਜ ਗਈ। ਹਾਂ, ਉਹਨਾਂ ਕੰਡਿਆਂ ਨੂੰ 100% ਚੁਗਣ ਦੇ ਵਿੱਚ ਤੇ ਲੋਕਾਂ ਦੇ ਜ਼ਖਮ ਭਰਨ ਦੇ ਵਿੱਚ ਸਮਾਂ ਥੋੜ੍ਹਾ ਜ਼ਰੂਰ ਲੱਗ ਸਕਦਾ ਤੇ ਉਹ ਲੱਗ ਰਿਹਾ। ਪਰ ਦੇਖੋ, ਇਸ ਤਰ੍ਹਾਂ ਹੈ ਕਿ ਚਲੋ ਉਹਨਾਂ ਦਾ ਕੰਮ ਹੈ ਵਿਰੋਧ ਕਰਨਾ, ਐਲੀਗੇਸ਼ਨ ਲਾਉਣਾ ਸਰਕਾਰ ਤੇ, ਜੀ ਸਦਕੇ ਲਾਉਣ, ਕੋਈ ਦਿੱਕਤ ਨਹੀਂ ਹੈ। ਪਰ ਸਵਾਲ ਇਹ ਹੈ ਕਿ ਨਸ਼ਾ ਤਾਂ ਚਲੋ ਇੱਥੇ ਕੀ ਸਾਰੀ ਦੁਨੀਆ ਦੇ ਵਿੱਚ ਹੀ ਵਿਕਦਾ, ਲੋਕ ਕਰਦੇ ਵੀ ਨੇ। ਪਰ ਸਵਾਲ ਇਹ ਹੈ ਵੀ ਪਿਛਲੇ 3.5 ਸਾਲਾਂ ਦੇ ਵਿੱਚ ਕੀ ਸਰਕਾਰ ਦੇ ਕਿਸੇ ਨੁਮਾਇੰਦੇ ਦੇ ਉੱਪਰ ਉਂਗਲ ਉੱਠੀ ਹੈ ਨਸ਼ਾ ਵੇਚਣ ਵਾਲਿਆਂ 'ਚ, ਵਿਕਵਾਉਣ ਵਾਲਿਆਂ 'ਚ, ਉਹਨਾਂ ਦੀ ਪੁਸ਼ਤ ਪਨਾਹੀ ਦੇ ਵਿੱਚ? ਇਹ ਐਲੀਗੇਸ਼ਨ ਸਿਰਫ ਔਰ ਸਿਰਫ ਪਿਛਲੀਆਂ ਸਰਕਾਰਾਂ ਦੇ, ਖਾਸ ਤੌਰ ਤੇ ਅਕਾਲੀ ਦਲ ਦੀਆਂ ਸਰਕਾਰਾਂ ਵੇਲੇ ਉਹਨਾਂ ਲੀਡਰਾਂ ਦੇ ਉੱਪਰ ਜਿਨ੍ਹਾਂ ਦਾ ਫਰਜ਼ ਪੰਜਾਬ ਨੂੰ ਮੁੜ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੀ ਡਿਊਟੀ ਸੀਗੀ, ਉਹਨਾਂ ਦੇ ਉੱਪਰ ਉਂਗਲਾਂ ਕਿਉਂ ਉੱਠਦੀਆਂ ਨੇ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਬੀਬਾ ਹਰਸਿਮਰਤ ਕੌਰ ਜੀ ਨੂੰ ਕਹਿਣਾ ਚਾਹੂੰਗਾ ਕਿ ਅਸੀਂ ਤਾਂ ਉਹੀ ਕੰਡੇ ਚੁਗ ਰਹੇ ਹਾਂ ਜਿਹੜੇ ਤੁਹਾਡੀ ਸਮੇਂ ਦੀ ਸਰਕਾਰ ਪੰਜਾਬ ਦੇ ਵਿੱਚ ਬੀਜ ਗਈ। ਹਾਂ, ਉਹਨਾਂ ਕੰਡਿਆਂ ਨੂੰ 100% ਚੁਗਣ ਦੇ ਵਿੱਚ ਤੇ ਲੋਕਾਂ ਦੇ ਜ਼ਖਮ ਭਰਨ ਦੇ ਵਿੱਚ ਸਮਾਂ ਥੋੜ੍ਹਾ ਜ਼ਰੂਰ ਲੱਗ ਸਕਦਾ ਤੇ ਉਹ ਲੱਗ ਰਿਹਾ। ਪਰ ਸਾਡੇ ਵੱਲੋਂ, ਸਰਕਾਰ ਵੱਲੋਂ, ਪਾਰਟੀ ਵੱਲੋਂ ਸਿੰਸੀਅਰ ਐਫਰਟਸ ਦੇ ਵਿੱਚ ਕੋਈ ਕਮੀ ਨਾ ਕੱਲ੍ਹ ਸੀ, ਨਾ ਅੱਜ ਹੈ ਤੇ ਨਾ ਕੱਲ੍ਹ ਨੂੰ ਹੋਊਗੀ।
ਖਹਿਰਾ ਸਾਹਿਬ ਜਿਹੜੇ PSO ਦੇ ਭਗੌੜਾ ਸੀਗੇ, ਫੜੇ ਗਏ, ਉਹਨਾਂ ਨੂੰ ਕਿੱਦਾਂ ਦੇਖਦੇ ਹੋ ਅੱਗੇ ਜਿਹੜੀ
ਨਹੀਂ, ਉਹ 'ਚ ਸਾਡੇ ਮੇਰੇ ਤੁਹਾਡੇ ਦੇਖਣ ਵਾਲਾ ਤਾਂ ਕੁਛ ਹੈ ਹੀ ਨਹੀਂ ਜੀ। ਉਹਨਾਂ ਦਾ LOC ਜਿਹੜਾ ਲੁੱਕਆਊਟ ਨੋਟਿਸ ਸਰਕੂਲਰ ਹੈ ਜਿਹੜਾ, ਉਹ ਜਾਰੀ ਹੋਇਆ ਹੋਇਆ ਸੀਗਾ, ਉਹ ਬਾਹਰ ਜਾਣਾ ਚਾਹੁੰਦਾ ਸੀਗਾ, ਉੱਥੇ ਏਅਰਪੋਰਟ ਅਥਾਰਟੀਜ਼ ਨੇ ਉਹਨੂੰ ਫੜ ਲਿਆ, ਉਹਨੂੰ ਪੰਜਾਬ ਪੁਲਿਸ ਵਾਪਸ ਲੈ। ਉਹ ਤਾਂ ਇੱਕ ਲੀਗਲ ਲਾਫੁਲ ਪ੍ਰੋਸੈਸ ਹੈ ਜੀ, ਉਹਦੇ 'ਚ ਪੋਲਿਟਿਕਸ ਦਾ ਤਾਂ ਕੋਈ ਕੰਮ ਹੀ ਨਹੀਂ ਹੈ। ਸੋ ਮੇਰੀ ਗੱਲ ਸਮਝੋ ਤੁਸੀਂ, ਉਹ ਤਾਂ ਇੱਕ ਇਨਵੈਸਟੀਗੇਸ਼ਨ ਦਾ ਮੈਟਰ ਹੈ। ਜੇ ਉਹ ਕਿਤੇ ਨਾ ਕਿਤੇ ਕੋਈ ਤਾਰ ਲਿੰਕ ਜੁੜਦੇ ਹੋਣਗੇ ਜਾਂ ਕੋਈ ਪ੍ਰੂਫ ਪੁਲਿਸ ਕੋਲ ਹੋਊਗਾ, ਤਾਂ ਹੀ ਨਾਮ ਆਇਆ ਹੋਊਗਾ, ਤਾਂ ਹੀ FIR ਹੋਈ ਹੋਊਗੀ, ਤਾਂ ਹੀ ਕੋਰਟ ਨੇ ਜਾਂ ਪੁਲਿਸ ਨੇ ਲੁੱਕਆਊਟ ਸਰਕੂਲਰ ਜਾਰੀ ਕੀਤਾ ਹੋਊਗਾ। ਉਹ ਤਾਂ ਜਦੋਂ ਆਪਦੇ PSO ਦੇ ਨਾਲ ਗੱਲਾਂ ਤਾਂ ਉਹਨਾਂ ਦੀਆਂ ਡੈਫੀਨੇਟਲੀ ਹੁੰਦੀਆਂ ਹੋਣਗੀਆਂ। ਤੁਸੀਂ ਜੇ ਬੰਦੇ ਨੂੰ ਆਪਦੇ ਆਲੇ ਦੁਆਲੇ ਦਾ ਵੀ ਜੇ ਬੰਦਾ ਕਹੇ ਵੀ ਮੈਂ ਇਗਨੋਰੈਂਟ ਆ, ਮੈਨੂੰ ਕੁਝ ਪਤਾ ਨਹੀਂ ਹੈ, ਮੇਰੇ ਨੇੜਲੇ ਬੰਦੇ ਜਿਹੜੇ 24 ਘੰਟੇ ਨਾਲ ਰਹਿੰਦੇ ਨੇ, ਇਹ ਤਾਂ ਮੈਂ ਸਮਝਦਾ ਕੋਈ ਗੱਲ ਵਾਜਬ ਜਾਇਜ਼ ਗੱਲ ਨਹੀਂ ਹੈ। ਪਰ ਹਾਂ, ਡੈਫੀਨੇਟਲੀ ਮੇਰੇ ਕਹਿਣ ਜਾਂ ਤੁਹਾਡੇ ਕਹਿਣ ਦਾ ਕੋਈ ਮੈਟਰ ਨਹੀਂ ਕਰਦਾ ਹੈਗਾ। ਮੈਟਰ ਇਹ ਕਰਦਾ ਕਿ ਪੁਲਿਸ ਕੀ ਇਨਵੈਸਟੀਗੇਸ਼ਨ ਕਰਦੀ ਹੈ ਔਰ ਉਹ ਤੋਂ ਬਾਅਦ ਕੋਰਟ ਉਹਦਾ ਕੀ ਵਰਡਿਕਟ ਦਿੰਦੀ ਹੈ, ਉਹ ਮੈਟਰ ਕਰਦਾ ਹੈ। ਮੈਂ ਤਾਂ ਦੂਜੀ ਪਾਰਟੀ ਹੈ ਜੀ ਅਕਾਲੀ ਦਲ, ਮੈਂ ਤਾਂ ਉਹਦੇ ਬਾਰੇ ਕੀ ਬਿਆਨ ਦੇ ਸਕਦਾ, ਪਰ ਡੈਫੀਨੇਟਲੀ ਮੈਂ ਸਮਝਦਾ ਕਿ ਜੇ ਅੱਜ ਅਕਾਲੀ ਦਲ ਕਦੇ ਖਤਮ ਨਹੀਂ ਹੁੰਦਾ ਸੀਗਾ, ਮਰਦਾ ਨਹੀਂ ਸੀ ਅਕਾਲੀ ਦਲ, ਕਿਉਂਕਿ ਜਦੋਂ ਤੱਕ ਅਕਾਲੀ ਦਲ ਕਰਦਾ ਸੀ ਪੰਜਾਬ ਦੀ, ਪੰਜਾਬੀਅਤ ਦੀ, ਪੰਥ ਦੀ ਗੱਲ ਕਰਦਾ ਸੀਗਾ, ਉਦੋਂ ਤੱਕ ਤਾਂ ਠੀਕ ਸੀਗਾ। ਜੇ ਉਹੀ ਅਕਾਲੀ ਦਲ ਪੰਥ ਨੂੰ ਵਿਸਾਰ ਕੇ ਘਰ ਘਰ ਨਸ਼ੇ ਪਹੁੰਚਾਉਣ ਦੀ ਗੱਲ ਕਰੂਗਾ, ਗੁਰੂ ਸਾਹਿਬ ਦੀ ਬੇਅਦਬੀ ਉਹਨਾਂ ਦੀ ਨੱਕ ਹੇਠ ਹੋਊਗੀ, ਤੇ ਫਿਰ ਜਿਹੜੀ ਪਾਰਟੀ ਦੇਖੋ ਆਪਦੇ ਬੇਸਿਕ ਮੁੱਢਲੇ ਸਿਧਾਂਤਾਂ ਤੋਂ ਥਿੜਕੀ ਹੈ, ਉਹ ਖਤਮ ਹੋ ਗਈ। ਤੁਸੀਂ ਇਕੱਲੇ ਪੰਜਾਬ ਦੀ ਨਹੀਂ, ਪੂਰੇ ਮੁਲਕ ਦੀਆਂ ਸਟੇਟਾਂ ਦੀ ਐਗਜ਼ਾਮਪਲ ਚੱਕ ਕੇ ਦੇਖ ਲਓ। ਇਹ ਹਮੇਸ਼ਾ ਪੰਥ ਦੀ, ਪੰਜਾਬ, ਪੰਜਾਬੀਅਤ ਦੀ ਗੱਲ ਕਰਦੇ ਹੁੰਦੇ ਸੀਗੇ, ਉਹ ਤੋਂ ਪਰਾਂ ਹਟੇ ਤੇ 10 ਸਾਲਾਂ ਦੇ ਵਿੱਚ ਘਰ ਘਰ ਨਸ਼ੇ ਵੀ ਪਹੁੰਚ ਗਏ ਤੇ ਗੁਰੂ ਸਾਹਿਬ ਦੀ ਬਾਕੀ ਸਾਰੀਆਂ ਚੀਜ਼ਾਂ। ਪੰਜਾਬ ਦੇ ਲੋਕ ਨੇ ਜਿਹੜੇ ਉਹ ਬੜੇ ਫਿਰਾਕ ਦਿਲ ਨੇ, ਕੰਮ ਦੋ ਘੱਟ ਹੋ ਗਏ, ਵੱਧ ਹੋ ਗਏ, ਉਹ ਗੱਲਾਂ ਲੋਕ ਭੁਲਾ ਦਿੰਦੇ ਹੁੰਦੇ ਨੇ। ਪਰ ਦੋ ਚੀਜ਼ਾਂ ਜਿਹੜੀਆਂ ਅਕਾਲੀ ਦਲ ਦੇ ਰਾਜ ਭਾਗ ਸਮੇਂ ਇਹਨਾਂ ਦੀ ਪੁਸ਼ਤ ਪਨਾਹੀ ਦੇ ਹੇਠ ਹੋਈਆਂ, ਇੱਕ ਗੁਰੂ ਸਾਹਿਬ ਦੀ ਬੇਅਦਬੀ ਤੇ ਇੱਕ ਘਰ ਘਰ ਜਿਹੜੇ ਨਸ਼ੇ ਪਹੁੰਚ ਗਏ। ਇਹਨਾਂ ਦੋ ਗੁਨਾਹਾਂ ਦੀ ਮਾਫੀ ਨਾ ਪ੍ਰਮਾਤਮਾ ਤੋਂ ਮਿਲਣੀ ਹੈ, ਨਾ ਲੋਕਾਂ ਤੋਂ ਮਿਲਣੀ ਹੈ। ਉਹ ਹੁਣ ਚਾਹੇ ਇਕੱਠੇ ਰਹਿ ਕੇ ਲੜ ਲੈਣ, ਚਾਹੇ ਅੱਡ ਅੱਡ ਹੋ ਕੇ ਲੜ ਲੈਣ, ਜਿਵੇਂ ਮਰਜ਼ੀ ਲੜ ਲੈਣ, ਰਿਜ਼ਲਟ ਹੈ ਜਿਹੜਾ ਉਹ ਜ਼ੀਰੋ ਹੀ ਰਹੂਗਾ।
ਆਰਥਿਕ ਹਾਲਾਤ ਕਿਹੋ ਜਿਹੇ ਨੇ ਪੰਜਾਬ ਦੇ? ਕੀ ਪੰਜਾਬ 'ਚ ਆਰਥਿਕ ਐਮਰਜੈਂਸੀ ਲੱਗੀ ਹੋਈ?
ਨਹੀਂ, ਤੁਸੀਂ ਕਿਉਂ ਪੁੱਛ ਰਹੇ ਹੋ ਜੀ ਆਰਥਿਕ ਐਮਰਜੈਂਸੀ ਹੈ?
ਜਿਵੇਂ ਬਾਕੀ ਮਹਿਕਮਿਆਂ ਤੋਂ ਅਣਵਰਤੇ ਫੰਡ ਵੀ ਮੰਗਾਏ ਗਏ ਨੇ, ਬਹੁਤ ਸਾਰੇ ਲੈਟਰ ਵੀ ਇਸ਼ੂ ਹੋਏ ਨੇ ਔਰ 3.5 ਸਾਲ ਤੇ ਬਹੁਤ ਜ਼ਿਆਦਾ ਜਿਹੜੇ ਹੈਗੇ ਨੇ ਕੋਈ ਡਿਵੈਲਪਮੈਂਟ ਦੇ ਕੰਮ ਵੀ ਨਹੀਂ ਹੋਏ।
ਤੇ ਉਹਦੇ ਨਹੀਂ, ਤੁਸੀਂ ਇਹਦਾ ਚਲੋ ਆਪੋ ਆਪਣਾ ਵਿਊ ਪੁਆਇੰਟ ਹੈ ਜੀ ਤੁਹਾਡਾ, ਮੈਨੂੰ ਥੋੜ੍ਹਾ ਜਿਹਾ ਬਾਇਸਡ ਵਿਊ ਪੁਆਇੰਟ ਲੱਗ ਰਿਹਾ ਵੀ ਡਿਵੈਲਪਮੈਂਟ ਦੇ ਕੰਮ ਨਹੀਂ ਹੋਏ। ਸਾਨੂੰ ਤੇ ਲੋਕਾਂ ਨੂੰ ਤਾਂ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ। ਹਾਂ, ਡੈਫੀਨੇਟਲੀ ਜਿਹੜਾ ਤੁਸੀਂ ਕਿਹਾ ਕਿ ਜਿਹੜੇ ਸਰਕਾਰ ਦੇ ਫੰਡਸ ਨੇ ਵੱਖ-ਵੱਖ ਮਹਿਕਮੇ ਤੋਂ, ਮਹਿਕਮੇ ਕਿਹਦੇ ਨੇ? ਸਰਕਾਰ ਦੇ ਹਿੱਸੇ ਨੇ ਨਾ ਜੀ। ਜੇ ਕਿਤੇ ਕਿਤੇ ਫੰਡਸ ਕੋਈ ਅਨਯੂਟੀਲਾਈਜ਼ਡ ਪਏ ਨੇ ਤੇ ਉਹਨੂੰ ਇੱਕ ਜਗ੍ਹਾ ਇਕੱਠੇ ਕਰਕੇ ਉਹਨੂੰ ਬੈਟਰ ਵਰਤੋਂ ਦੇ ਵਿੱਚ ਲਿਆ ਜਾ ਸਕਦਾ ਹੈ। ਜੇ ਹੁਣ ਆਪਾਂ ਨੂੰ ਅੱਜ ਤੁਹਾਡੇ ਜਾਂ ਮੇਰੇ ਘਰੇ ਆਪਾਂ ਨੂੰ ਲੱਖ ਰੁਪਏ ਦੀ ਲੋੜ ਪੈ ਜੇ ਤੇ ਆਪਣੀ ਤੁਹਾਡੀ ਜੇਬ 'ਚ 50,000 ਹੋਵੇ, ਆਪਾਂ ਆਪਦੇ ਘਰਦਿਆਂ ਤੋਂ, ਬੱਚਿਆਂ ਤੋਂ, ਬਜ਼ੁਰਗਾਂ ਤੋਂ, ਭਾਈ ਤੁਹਾਡੇ ਕੋਲ ਕਿੰਨੇ ਕਿੰਨੇ ਪੈਸੇ ਪਏ ਨੇ, ਆਪਾਂ ਇਕੱਠੇ ਕਰਕੇ ਘਰ ਚਲਾਈ ਲੈਂਦੇ ਹੁੰਦੇ ਹਾਂ, ਐਂ ਸਰਕਾਰ ਚੱਲਦੀ ਹੈ।
ਇੱਕ ਅਰਵਿੰਦ ਕੇਜਰੀਵਾਲ ਜੀ ਵੀ ਮੰਨੇ ਨੇ ਵੀ ਜਿਹੜੇ ਵਪਾਰੀਆਂ ਨੂੰ ਅਸੀਂ ਸਬਸਿਡੀ ਨਹੀਂ ਦੇ ਸਕਦੇ।
ਹਾਂ, ਤੇ ਉਹ ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਇਹ ਕਿਹਾ ਵੀ ਇਕੱਲੇ ਸਬਸਿਡੀਜ਼ ਦੇ ਉੱਪਰ ਡਿਪੈਂਡੈਂਟ ਹੋ ਕੇ ਜੇ ਆਪਾਂ ਇਨਵੈਸਟਮੈਂਟ ਕਰਾਂਗੇ ਤਾਂ ਉਹ ਬਹੁਤਾ ਵਾਇਬਲ ਮਾਹੌਲ ਨਹੀਂ ਹੈ। ਉਹ ਕਿਉਂ? ਅੱਜ ਅਸੀਂ 5 ਸਾਲ ਲਈ ਸਬਸਿਡੀਜ਼ ਦੇ ਦਾਂਗੇ ਜਾਂ 10 ਸਾਲ ਲਈ ਸਬਸਿਡੀ ਦੇ ਦਾਂਗੇ, ਜਿਹੜੀਆਂ ਇੰਡਸਟਰੀਆਂ 5-10 ਸਾਲ ਲਈ ਆ ਜਾਊਗਾ, ਜਦੋਂ ਸਬਸਿਡੀ ਮੁੱਕ ਜੂਗੀ ਉਹ ਫਿਰ ਮੁੜ ਕੇ ਆਪਦਾ ਸਮਾਨ ਪੱਟ ਕੇ ਕਿਤੇ ਲੈ ਜਾਣਗੇ। ਹਿਮਾਚਲ ਦੇ ਵਿੱਚ, ਨੇਬਰਿੰਗ ਸਟੇਟਸ ਦੇ ਵਿੱਚ ਕੀ ਹੋਇਆ? ਸੈਂਟਰ ਸਰਕਾਰ ਨੇ ਕੰਸੈਸ਼ਨ ਦਿੱਤੇ 10 ਸਾਲ ਲਈ, 15 ਸਾਲ ਲਈ, ਉਹ ਇੱਕ ਵਾਰ ਲੱਗ ਗਈ, ਬਹੁਤ ਸਾਰੇ ਉੱਥੇ ਯੂਨਿਟ ਬਾਅਦ ਵਿੱਚ ਬੰਦ ਵੀ ਹੋ ਗਏ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਉਹ ਇੱਕ ਹਿੱਸਾ ਹੁੰਦਾ ਸਾਰੇ ਦੇ ਸਾਰੇ ਈਕੋਸਿਸਟਮ ਨੂੰ ਵਧੀਆ ਚਲਾਉਣ ਦਾ, ਸਬਸਿਡੀ ਇੱਕ ਹਿੱਸਾ ਹੋ ਸਕਦਾ, ਪਰ ਜੇ ਤੁਸੀਂ ਕਹੋ ਵੀ ਸਿਰਫ ਔਰ ਸਿਰਫ ਸਬਸਿਡੀ ਦੇ ਸਿਰ ਤੇ ਅਸੀਂ ਇੰਡਸਟਰੀ ਲਾਵਾਂਗੇ, ਉਹ ਨਹੀਂ ਹੈ। ਬਰੋਡਲੀ ਜਿਹੜਾ ਉਹਨਾਂ ਨੇ ਕਿਹਾ ਸੀ, ਉਹ ਇਹ ਕਿਹਾ ਸੀਗਾ ਕਿ ਅਸੀਂ ਤੁਹਾਨੂੰ ਮਾਹੌਲ ਇੰਨਾ ਵਧੀਆ ਦੇਵਾਂਗੇ ਸਰਕਾਰ ਵੱਲੋਂ ਵੀ ਔਰ ਸਮਾਜ ਵੱਲੋਂ ਵੀ, ਕਿ ਤੁਹਾਡਾ ਆਪ ਇੱਥੇ ਕੰਮ ਕਰਨ ਨੂੰ ਦਿਲ ਕਰੂਗਾ। ਸੋ ਉਹ ਸੋਚ ਕੇ ਤੁਸੀਂ ਆਓ। ਈਜ਼ ਆਫ ਡੂਇੰਗ ਬਿਜ਼ਨਸ, ਤੁਹਾਨੂੰ ਕੋਈ ਇੰਸਪੈਕਟਰ ਆ ਕੇ ਪਰੇਸ਼ਾਨ ਨਹੀਂ ਕਰੂਗਾ, ਤੁਹਾਨੂੰ ਕੋਈ ਨਜਾਇਜ਼ ਤੰਗ ਪਰੇਸ਼ਾਨ ਨਹੀਂ ਕਰੂਗਾ। ਤੁਹਾਨੂੰ ਕਿਸੇ ਤਰੀਕੇ ਦੀ ਸਰਕਾਰੀ ਦਰਬਾਰੇ ਲੋੜ ਹੈ, ਸਰਕਾਰ ਆ ਕੇ ਤੁਹਾਡਾ ਘਰੇ ਕੰਮ ਕਰਕੇ ਜਾਊਗੀ। ਆਹ ਕਿਹਾ ਉਹਨਾਂ ਨੇ।
ਨਹੀਂ, ਆਰਥਿਕ ਹਾਲਾਤ ਕਿਹੋ ਜਿਹੇ ਨੇ ਵੈਸੇ ਪੰਜਾਬ ਦੇ?
ਠੀਕ ਨੇ ਜੀ, ਕੀ ਦਿੱਕਤ ਹੈ?
ਠੀਕ ਹੈ ਜੀ, ਕਰਜ਼ਾ ਬਹੁਤ ਜ਼ਿਆਦਾ ਨਹੀਂ ਵੱਧ ਗਿਆ ਪੰਜਾਬ 'ਚ?
ਵਧੀਆ। ਤੇ ਉਹ ਤਾਂ ਫਿਰ ਜਦੋਂ ਇਸ ਤਰ੍ਹਾਂ ਹੁੰਦਾ ਕਿ ਜਦੋਂ ਪਿਛਲੀਆਂ ਸਰਕਾਰਾਂ ਦੇ ਸਮੇਂ ਇੰਨਾ ਕਰਜ਼ਾ ਚੜ੍ਹਿਆ ਹੋਇਆ ਸੀਗਾ, ਉਹ ਤਾਂ ਜਿਹੜਾ ਤੁਸੀਂ ਵਿਆਜ ਦੇ ਉੱਪਰ ਹੀ ਵਿਆਜ ਲੱਗੀ ਜਾਊਗਾ ਤੇ ਕਰਜ਼ਾ ਤਾਂ ਚੜ੍ਹਨਾ ਹੀ ਹੈ। ਪਰ ਸਵਾਲ ਇਹ ਹੈ, ਸਵਾਲ ਇਹ ਨਹੀਂ ਹੁੰਦਾ, ਘਰਾਂ ਦੇ ਉੱਪਰ ਵੀ ਕਰਜ਼ਾ ਹੁੰਦਾ ਹੈ, ਵਪਾਰਾਂ ਦੇ ਉੱਪਰ ਵੀ ਕਰਜ਼ਾ ਹੁੰਦਾ ਹੈ, ਸਟੇਟਾਂ ਤੇ ਦੇਸ਼ਾਂ ਦੇ ਉੱਪਰ ਵੀ ਕਰਜ਼ਾ ਹੁੰਦਾ ਹੈ। ਸਵਾਲ ਇਹ ਹੈ ਵੀ ਤੁਸੀਂ ਉਹਦੀ ਯੂਟਿਲਾਈਜੇਸ਼ਨ ਕਿਸ ਪਾਸੇ ਵੱਲ ਕਰਦੇ ਹੋ। ਜੇ ਤਾਂ ਤੁਸੀਂ ਲੋਨ ਲੈ ਰਹੇ ਹੋ ਤੇ ਉਹਨੂੰ ਖੇਹ ਖਰਾਬ ਕਰ ਰਹੇ ਹੋ, ਉਹਨੂੰ ਤੁਸੀਂ ਘਾਰੇ ਪਾ ਕੇ ਤੁਸੀਂ ਆਪਦੇ ਘਰਾਂ ਦੇ ਵਿੱਚ ਲੈ ਕੇ ਜਾ ਰਹੇ ਹੋ, ਉਹਦੀਆਂ ਕਰਪਸ਼ਨਾਂ ਕਰ ਰਹੇ ਹੋ, ਉਹ ਤਾਂ ਮਾੜੀ ਗੱਲ ਹੈ। ਪਰ ਜੇ ਉਹ ਕਰਜ਼ਾ ਤੁਸੀਂ ਲੈ ਰਹੇ ਹੋ ਤੇ ਉਹ ਕਰਜ਼ਾ ਲੈ ਕੇ ਤੁਸੀਂ ਜੀਵੀਕੇ ਦਾ ਥਰਮਲ ਪਾਵਰ ਪਲਾਂਟ ਖਰੀਦ ਰਹੇ ਹੋ, ਜੇ ਕਰਜ਼ਾ ਲੈ ਕੇ ਤੁਸੀਂ ਸਕੂਲ ਆਫ ਹਸਪੀਟਲ ਬਣਾ ਰਹੇ ਹੋ, ਜੇ ਕਰਜ਼ਾ ਲੈ ਕੇ ਤੁਸੀਂ ਲੋਕਾਂ ਨੂੰ ਸਹੂਲਤਾਂ ਦੇ ਰਹੇ ਹੋ, ਜੇ ਕਰਜ਼ਾ ਲੈ ਕੇ ਤੁਸੀਂ ਜਿਹੜੇ ਕੈਪੀਟਲ ਐਕਸਪੈਂਡੀਚਰ ਹੈ ਉਹ ਕਰ ਰਹੇ ਹੋ, ਜੇ ਕਰਜ਼ਾ ਲੈ ਕੇ ਤੁਸੀਂ 10-10 ਲੱਖ ਦਾ ਬੀਮਾ ਹਰ ਘਰ ਨੂੰ ਦੇਣ ਦੀ ਕੋਸ਼ਿਸ਼ ਕਰ ਰਹੇ ਹੋ, ਜੇ ਕਰਜ਼ਾ ਲੈ ਕੇ ਤੁਸੀਂ ਖੇਡ ਸਟੇਡੀਅਮ ਬਣਾ ਰਹੇ ਹੋ, ਛੱਪੜਾਂ ਦੀ ਸਫਾਈ ਕਰ ਰਹੇ ਹੋ, ਤੇ ਉਹ ਮਾੜਾ ਕਰਜ਼ਾ ਨਹੀਂ ਹੈਗਾ। ਮਾੜਾ ਕਰਜ਼ਾ ਉਹ ਹੁੰਦਾ ਵੀ ਲਓ ਤੇ ਉਹਨੂੰ ਰੈਵਨਿਊ ਐਕਸਪੈਂਡੀਚਰ ਦੇ ਵਿੱਚ ਤੁਸੀਂ ਖੇਹ ਖਰਾਬ ਕਰ ਦਿਓ ਜਾਂ ਉਹ ਕਰਪਸ਼ਨਾਂ ਦੇ ਵਿੱਚ ਖਾ ਜਾਓ, ਉਹ ਮਾੜਾ ਹੁੰਦਾ।
ਨਹਿਰਾਂ ਦਾ ਪਾਣੀ ਓਵਰਫਲੋ ਆ, ਕਿਸ ਤਰ੍ਹਾਂ ਨਹਿਰਾਂ ਦਾ
ਹਾਂਜੀ,
ਨਹਿਰਾਂ ਦਾ ਪਾਣੀ ਪੰਜਾਬ 'ਚ ਬਾਹਰ
ਪਾਣੀ ਓਵਰਫਲੋ ਹੋਇਆ ਪਿਆ, ਕਿਸ ਤਰ੍ਹਾਂ ਦੇਖਦੇ ਹੋ?
ਡੈਫੀਨੇਟਲੀ ਜਦੋਂ ਪੂਰੇ ਨਾਰਦਰਨ ਇੰਡੀਆ ਦੇ ਵਿੱਚ ਹੁਣ ਬਾਰਿਸ਼ਾਂ ਇੰਨੀਆਂ ਪਈਆਂ ਨੇ ਤੇ ਉੱਪਰੋਂ ਵੀ ਪਾਣੀ ਇੰਨਾ ਆ ਰਿਹਾ ਹੈ, ਉਹ ਡੈਫੀਨੇਟਲੀ ਥੋੜ੍ਹਾ ਜਿਹਾ ਕਾਜ਼ ਆਫ ਕੰਸਰਨ ਤਾਂ ਇਸ ਟਾਈਮ ਜ਼ਰੂਰ ਬਣਿਆ ਹੋਇਆ ਹੈ।
ਹੜ੍ਹ ਦੀ ਕੋਈ
ਪਰ ਮੈਂ ਸਮਝਦਾ ਕਿ ਸਰਕਾਰ ਵੀ ਔਰ ਐਡਮਿਨਿਸਟ੍ਰੇਸ਼ਨ ਵੀ ਪੂਰੇ ਅਲਰਟ ਤੇ ਨੇ। ਕਿਸੇ ਵੀ ਇਵੈਂਚੁਅਲਿਟੀ ਨੂੰ ਹੈਂਡਲ ਕਰਨ ਦੇ ਲਈ ਸਰਕਾਰ ਨੇ ਪੂਰਾ ਪੁਖਤਾ ਪ੍ਰਬੰਧ ਕੀਤੇ ਹੋਏ ਨੇ।
ਨਵਾਂ ਪਰਚਾ ਚੰਡੀਗੜ੍ਹ ਪੁਲਿਸ ਕਰ ਰਹੀ ਹੈ ਪ੍ਰਤਾਪ ਬਾਜਵਾ ਵੀਡੀਓ ਦਾ, ਉਹਦਾ ਕੀ?
ਕਿਹੜਾ ਸਾਡੇ ਤੇ
ਚਲੋ ਜੀ।
ਇੱਕ ਮਿੰਟ ਜੀ, ਉਹਦਾ ਦੱਸ ਦਿਓ ਜੀ।
ਕਾਹਦਾ?
ਆ ਜਿਹੜਾ ਪਰਚਾ ਚੰਡੀਗੜ੍ਹ ਪੁਲਿਸ ਵੱਲੋਂ ਜਿਹੜਾ ਵੀਡੀਓ ਲੈ ਕੇ।
ਦੇਖੋ, ਇਸ ਤਰ੍ਹਾਂ ਹੈ, ਇਹ ਸਭ ਪ੍ਰਤਾਪ ਸਿੰਘ ਬਾਜਵਾ ਨੇ ਸਾਡੇ ਉੱਪਰ, ਮੇਰੇ ਹਰਪਾਲ ਚੀਮਾ ਦੇ ਉੱਪਰ ਪਰਚਾ ਕਰਾਇਆ ਇੱਕ, ਔਰ ਉਹਦੇ 'ਚ ਉਹਨਾਂ ਨੇ ਐਲੀਗੇਸ਼ਨ ਲਗਾਏ ਕਿ ਅਸੀਂ ਉਹਨਾਂ ਨੇ, ਉਹ ਕਹਿੰਦੇ ਮੈਂ ਬਿਕਰਮ ਮਜੀਠੀਆ ਦੀ ਸਪੋਰਟ ਨਹੀਂ ਕੀਤੀ, ਇਹੀ ਕਹਿਣਾ ਉਹਨਾਂ ਨੇ। ਇਸੇ ਗੱਲ ਦਾ ਸੀ ਵੀ ਸਾਡੀ ਅਸੀਂ ਇੱਕ ਵੀਡੀਓ ਚਲਾਈ, ਉਹਦਾ ਉਹਨਾਂ ਨੇ ਜ਼ਿਕਰ ਕੀਤਾ। ਮੈਂ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਉਹਨਾਂ ਦਾ ਹੀ ਟਵੀਟ ਸੀ ਜਿਹੜਾ 23 ਤਰੀਕ ਦਾ ਕੱਢ ਕੇ ਦਿਖਾਇਆ, ਜਿਹਦੇ ਵਿੱਚ ਉਹਨਾਂ ਨੇ ਸਪਸ਼ਟ ਕਿਹਾ ਕਿ ਮੈਂ ਆਹ ਹੁਣ ਵੀ ਤੁਹਾਨੂੰ ਦਿਖਾ ਦਿੰਦਾ, ਆਹ ਉਹਨਾਂ ਦਾ ਟਵਿੱਟਰ ਹੈਂਡਲ ਹੈ, ਉਹਦੇ 'ਚ ਲਿਖਿਆ ਨਾ, "I strongly condemn the arrest of Bikramjit Singh Majithia, both in the manner it violates democratic principles and exposes the dictatorial mindset behind it." ਪਰਚਾ ਸਾਡੇ ਤੇ ਕਰਾ ਰਹੇ ਨੇ ਵੀ ਅਮਨ ਅਰੋੜਾ ਨੇ ਮੇਰੇ ਤੇ ਝੂਠੇ ਐਲੀਗੇਸ਼ਨ ਲਾਏ ਵੀ ਤੁਸੀਂ ਬਿਕਰਮ ਮਜੀਠੀਆ ਦੀ ਮਦਦ ਕਰਦੇ ਹੋ, ਤੇ ਆਪ ਟਵੀਟ ਕਰੀ ਬੈਠੇ ਨੇ। ਜਦੋਂ ਉਹਨਾਂ ਨੂੰ ਪੁੱਛਿਆ ਵਿਧਾਨ ਸਭਾ ਦੇ ਵਿੱਚ, ਫਿਰ ਬੌਂਦਲ ਗਏ, ਫਿਰ ਟਵੀਟ ਆਪਦਾ ਕੱਢ ਕੇ ਦੇਖਣ ਲੱਗ ਗਏ। ਸੋ ਇਹੋ ਜਿਹੇ ਪਰਚੇ ਪੁਰਚੇ ਨੇ, ਜਦੋਂ ਤੁਸੀਂ ਲੋਕਾਂ ਦੀ ਗੱਲ ਕਰਨੀ ਹੈ ਤੇ ਇਹੋ ਜਿਹੇ ਪਰਚੇ ਪੁਰਚੇ ਨੇ ਜਿਹੜੇ ਹੁੰਦੇ ਰਹੇ ਨੇ, ਪਹਿਲੇ ਬਥੇਰੇ ਹੋਏ ਨੇ, ਤੇ ਜੇ ਲੋਕਾਂ ਦੀ ਗੱਲ ਕਰਦੇ ਹੋਣ ਜਾਣਗੇ ਤੇ ਕੋਈ ਫਰਕ ਨਹੀਂ ਪੈਂਦਾ।